ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਗੱਲ ਕਰਾਂਗੇ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਭਗਤਾਂ ਦੀ ਬਾਣੀ ਬਾਰੇ, ਜਿਹੜੇ ਕਿ U G C NET level ਤੇ ਮਾਸਟਰ ਕੇਡਰ ਦੇ ਲਈ ਬਹੁਤ ਜ਼ਿਆਦਾ ਜ਼ਰੂਰੀ ਨੇ, ਜਾਂ ਸਾਨੂੰ ਜੇ ਜੀਕੇ ਦੇ ਅਸੀਂ ਪੰਜਾਬੀ ਜੀਕੇ ਦੀ ਗੱਲ ਕਰੀਏ ਤਾਂ ਉਹਦੇ ਲਈ ਵੀ ਇਹ ਬਹੁਤ ਜ਼ਿਆਦਾ ਇੰਪੋਰਟੈਂਟ ਨੇ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੁੱਲ ਪੰਦਰਾਂ ਭਗਤਾਂ ਦੀ ਬਾਣੀ ਦਰਜ ਹੈ, ਜਿਹਦੇ ਨਾਲ ਗਿਆਰਾਂ ਭੱਟ ਨੇ। ਠੀਕ ਹੈ, ਅੱਜ ਅਸੀਂ ਭਗਤਾਂ ਦੀ ਬਾਣੀ ਤੇ ਦੋ ਭੱਟ ਦੋਨਾਂ ਬਾਰੇ ਗੱਲ ਕਰਾਂਗੇ। ਭਗਤਾਂ ਦੀ ਬਾਣੀ ਦੇ ਵਿੱਚੋਂ ਪਹਿਲਾਂ ਸਾਡੇ ਕੋਲੇ ਆਉਂਦੇ ਨੇ ਬਾਬਾ ਫਰੀਦ ਜੀ, ਠੀਕ ਹੈ, ਜਿਹੜੇ ਪੰਜਾਬੀ ਦੇ ਪਹਿਲੇ ਪ੍ਰਮਾਣਿਕ ਕਵੀ ਹੋਏ ਨੇ ਤੇ ਸੂਫੀ ਮਤ ਦੇ ਵੀ ਜਿਹੜੇ ਇਹ ਬਹੁਤ ਵੱਡੇ ਸੂਫੀ ਕਵੀ ਹੋਏ ਨੇ। ਬਾਬਾ ਫਰੀਦ ਜੀ ਦੇ ਇੱਕ ਸੌ ਬਾਰਾਂ ਸ਼ਲੋਕ ਨੇ ਤੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਬਾ ਫਰੀਦ ਜੀ ਦੇ ਨਾਮ ਹੇਠ ਇੱਕ ਸੌ ਤੀਹ ਸ਼ਲੋਕ ਦਰਜ ਨੇ, ਜਿਹਦੇ ਵਿੱਚੋਂ ਅਠਾਰਾਂ ਸ਼ਲੋਕ ਵੱਖ-ਵੱਖ ਗੁਰੂਆਂ ਦੇ ਨੇ, ਪਹਿਲੇ ਪੰਜ ਗੁਰੂਆਂ ਦੇ ਜਿਹੜੇ ਨੇ ਇਹਦੇ ਵਿੱਚੋਂ ਦਰਜ ਨੇ, ਤੇ ਇੱਕ ਸੌ ਬਾਰਾਂ ਸ਼ਲੋਕ ਬਾਬਾ ਫਰੀਦ ਜੀ ਨੇ ਜੀ ਦੇ ਨੇ। ਚਾਰ ਸ਼ਬਦ ਨੇ ਉਹਨਾਂ ਦੇ, ਜਿਹਦੇ ਵਿੱਚੋਂ ਦੋ ਰਾਗ ਆਸਾ ਦੇ ਵਿੱਚ ਨੇ ਤੇ ਦੋ ਹੀ ਰਾਗ ਸੂਹੀ ਦੇ ਵਿੱਚ। ਉਸ ਤੋਂ ਅੱਗੇ ਆਉਂਦੇ ਸਾਡੇ ਕੋਲ ਭਗਤ ਜੈਦੇਵ ਜੀ, ਇਹਨਾਂ ਦੇ ਵੀ ਦੋ ਸ਼ਬਦ ਨੇ, ਜਿਹਦੇ ਵਿੱਚੋਂ ਇੱਕ ਰਾਗ ਮਾਰੂ ਦੇ ਵਿੱਚ, ਦੂਸਰਾ ਰਾਗ ਗੂਜਰੀ ਦੇ ਵਿੱਚ ਹੈ। ਅੱਗੇ ਭਗਤ ਨਾਮਦੇਵ ਜੀ ਆਉਂਦੇ ਆ, ਜਿਨ੍ਹਾਂ ਦੇ ਇਕਾਹਠ ਸ਼ਬਦ ਨੇ ਅਠਾਰਾਂ ਰਾਗਾਂ ਦੇ ਵਿੱਚ। ਭਗਤ ਕਬੀਰ ਜੀ ਦੋ ਸੌ ਚੌਵੀ ਸ਼ਬਦ ਨੇ ਸਤਾਰਾਂ ਰਾਗਾਂ ਦੇ ਵਿੱਚ। ਇਹਨਾਂ ਦੇ ਵਿੱਚੋਂ ਇਹ ਯਾਦ ਰੱਖਣਾ ਕਿ ਜੋ ਭਗਤ ਕਬੀਰ ਜੀ ਨੇ, ਉਹਨਾਂ ਦੀ ਸਭ ਤੋਂ ਵੱਧ ਜਿਹੜੀ ਭਗਤਾਂ ਦੇ ਵਿੱਚੋਂ ਬਾਣੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਹ ਇੱਕ ਇੰਪੋਰਟੈਂਟ ਚੀਜ਼ ਹੈ, ਇਹਨੂੰ ਯਾਦ ਰੱਖਿਓ। ਦੋ ਸੌ ਚੌਵੀ ਸ਼ਬਦ ਨੇ ਸਤਾਰਾਂ ਰਾਗਾਂ ਦੇ ਵਿੱਚ। ਭਗਤ ਰਵਿਦਾਸ ਜੀ ਦੇ ਚਾਲੀ ਸ਼ਬਦ ਨੇ ਸੋਲਾਂ ਰਾਗਾਂ ਦੇ ਵਿੱਚ। ਭਗਤ ਧੰਨਾ ਜੀ ਦੇ ਤਿੰਨ ਸ਼ਬਦ ਨੇ ਆਸਾ ਰਾਗ ਤੇ ਧਨਾਸਰੀ ਰਾਗ ਦੇ ਵਿੱਚ। ਭਗਤ ਪਰਮਾਨੰਦ ਜੀ ਦਾ ਇੱਕ ਸ਼ਬਦ ਹੈ ਰਾਗ ਸਾਰੰਗ ਦੇ ਵਿੱਚ। ਭਗਤ ਪੀਪਾ ਜੀ ਦਾ ਇੱਕ ਸ਼ਬਦ ਹੈ ਰਾਗ ਧਨਾਸਰੀ ਦੇ ਵਿੱਚ। ਭਗਤ ਬੈਣੀ ਜੀ ਨੇ ਜਿਹੜੇ, ਇਹਨਾਂ ਦੇ ਤਿੰਨ ਸ਼ਬਦ ਨੇ, ਜਿਹਦੇ ਵਿੱਚੋਂ ਪਹਿਲਾ ਹੈ ਸ੍ਰੀ ਰਾਗ, ਰਾਮਕਲੀ ਰਾਗ ਤੇ ਪ੍ਰਭਾਤੀ ਰਾਗ। ਸ੍ਰੀ ਰਾਗ ਦਾ ਤੁਸੀਂ ਕਿਵੇਂ ਯਾਦ ਰੱਖ ਸਕਦੇ ਹੋ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪਹਿਲਾਂ ਜਪਜੀ ਸਾਹਿਬ ਬਾਣੀ ਆਉਂਦੀ ਹੈ ਜਿਹੜੀ ਰਾਗ ਮੁਕਤ ਹੈ, ਫਿਰ ਉਸ ਤੋਂ ਬਾਅਦ ਜਿਹੜੀ ਬਾਣੀ ਰਾਗਾਂ ਦੇ ਵਿੱਚ ਸ਼ੁਰੂ ਹੁੰਦੀ ਉਹਦੇ ਵਿੱਚ ਪਹਿਲਾਂ ਸਾਡੇ ਕੋਲ ਸ੍ਰੀ ਰਾਗ ਆਉਂਦਾ, ਇਹ ਚੀਜ਼ ਦਾ ਵੀ ਧਿਆਨ ਰੱਖਣਾ। ਫਿਰ ਭਗਤ ਤਰਲੋਚਨ ਜੀ ਨੇ, ਜਿਹਦੇ ਚਾਰ ਸ਼ਬਦ ਨੇ, ਇਹ ਵੀ ਸ੍ਰੀ ਰਾਗ ਤੇ ਰਾਗ ਗੁਜਰੀ ਦੇ ਵਿੱਚ ਨੇ। ਉਸ ਤੋਂ ਅੱਗੇ ਸਾਡੇ ਕੋਲੇ ਆਉਂਦੇ ਨੇ ਭਗਤ ਭੀਖਨ ਜੀ, ਇਹਨਾਂ ਦੇ ਦੋ ਸ਼ਬਦ ਨੇ ਰਾਗ ਸੋਰਠ ਦੇ ਵਿੱਚ। ਭਗਤ ਸੈਣ ਜੀ ਦਾ ਇੱਕ ਸ਼ਬਦ ਹੈ। ਭਗਤ ਰਾਮਾਨੰਦ ਜੀ ਦਾ ਵੀ ਇੱਕ ਸ਼ਬਦ ਹੈ ਬਸੰਤ ਰਾਗ ਦੇ ਵਿੱਚ। ਭਗਤ ਸਦਨਾ ਜੀ ਦਾ ਵੀ ਇੱਕ ਸ਼ਬਦ ਹੈ ਬਿਲਾਵਲ ਰਾਗ ਦੇ ਵਿੱਚ। ਤੇ ਭਗਤ ਸੂਰਦਾਸ ਜੀ ਨੇ ਜਿਹੜੇ, ਇਹਨਾਂ ਦੀ ਇੱਕ ਤੁਕ ਹੈ ਸਾਰੰਗ ਰਾਗ ਦੇ ਵਿੱਚ। ਇੱਥੇ ਇਹ ਯਾਦ ਰੱਖਣਾ ਕਿ ਜਿਹੜੀ ਭਗਤੀ ਕਾਵਿ ਹੈ ਉਹਨੂੰ ਦੋ ਤਰ੍ਹਾਂ ਦੇ ਵਿੱਚ ਵੰਡਿਆ ਜਾਂਦਾ ਹੈ। ਇੱਕ ਹੈਗੀ ਨਿਰਗੁਣ ਤੇ ਦੂਸਰੀ ਹੈਗੀ ਹੈ ਸਰਗੁਣ। ਜਿਹੜਾ ਗੁਰਮਤਿ ਕਾਵਿ ਹੈ ਉਹ ਨਿਰਗੁਣ ਕਾਵਿ ਧਾਰਾ ਤੇ ਆਧਾਰਿਤ ਹੈ। ਤੇ ਜਿਹੜੇ ਭਗਤ ਜੈਦੇਵ ਤੇ ਭਗਤ ਸੂਰਦਾਸ ਜੀ ਨੇ, ਇਹ ਸਾਡੇ ਕੋਲੇ ਹੈ ਸਰਗੁਣ ਕਾਵਿ ਧਾਰਾ ਵਾਲੇ, ਪਰ ਜਿਹੜੀ ਇਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਜਿਵੇਂ ਭਗਤ ਜੈਦੇਵ ਜੀ ਦੇ ਸਾਡੇ ਕੋਲੇ ਦੋ ਸ਼ਬਦ ਨੇ, ਸੂਰਦਾਸ ਜੀ ਦੀ ਸਾਡੇ ਕੋਲ ਇੱਕ ਤੁਕ ਆਉਂਦੀ ਹੈ, ਤੇ ਇਹ ਕੀ ਹੈ? ਨਿਰਗੁਣ ਧਾਰ ਜਿਹੜਾ ਸਰੂਪ ਹੈ ਪਰਮਾਤਮਾ ਦਾ, ਉਹਦੇ ਨਾਲ ਰਿਲੇਟਡ ਹੈ। ਇਸ ਕਰਕੇ ਇਹਨਾਂ ਦੋਨਾਂ ਦੀ ਬਾਣੀ ਹੈ ਜਿਹੜੀ ਗੁਰੂ ਅਰਜਨ ਦੇਵ ਜੀ ਦੁਆਰਾ ਆਦਿ ਗ੍ਰੰਥ ਦੇ ਵਿੱਚ ਉਹ ਦਰਜ ਕੀਤੀ ਗਈ ਸੀ। ਇਹ ਸੀ ਭਗਤਾਂ ਬਾਰੇ ਜਾਣਕਾਰੀ ਕਿ ਕਿੰਨੀ ਉਹਨਾਂ ਦੀ ਬਾਣੀ ਹੈ, ਕਿਹੜੇ ਰਾਗ ਦੇ ਵਿੱਚ ਦਰਜ ਹੈ। ਉਸ ਤੋਂ ਅੱਗੇ ਅਸੀਂ ਗੱਲ ਕਰਦੇ ਹਾਂ ਭੱਟ ਕਵੀਆਂ ਬਾਰੇ। ਭੱਟ ਕਵੀ ਕੌਣ ਸੀ? ਜਿਨ੍ਹਾਂ ਨੇ ਮਤਲਬ ਕਿ ਅੰਮ੍ਰਿਤਸਰ ਵਿਖੇ ਆਏ, ਇੱਥੇ ਉਹਨਾਂ ਨੇ ਮਤਲਬ ਕਿ ਗੁਰੂਆਂ ਬਾਰੇ ਸੁਣਿਆ, ਗੁਰੂ ਅਰਜਨ ਦੇਵ ਜੀ ਨੂੰ ਮਿਲੇ ਅਤੇ ਉਸ ਤੋਂ ਬਾਅਦ ਉਹਨਾਂ ਨੇ ਗੁਰੂਆਂ ਦੀ ਪ੍ਰਸ਼ੰਸਾ ਦੇ ਵਿੱਚ ਜਿਹੜੇ ਸ਼ਬਦ ਨੇ, ਠੀਕ ਹੈ, ਜਿਹੜੀ ਬਾਣੀ ਸੀ ਉਹ ਰਚੀ, ਉਹਨਾਂ ਦੀ ਬਾਣੀ ਨੂੰ ਸਵਈਏ ਕਿਹਾ ਜਾਂਦਾ ਹੈ। ਕੁੱਲ ਸਾਡੇ ਕੋਲ ਗਿਆਰਾਂ ਭੱਟ ਹੋਏ ਨੇ, ਜਿਨ੍ਹਾਂ ਦੇ ਨਾਮ ਨੇ ਕਲਸਹਾਰ, ਜਾਲਪ, ਕੀਰਤ, ਭੀਖਾ, ਸੱਲ, ਨਲ, ਭੱਲ, ਨਲ, ਗਯੰਦ, ਮਥੁਰਾ, ਬਲ ਤੇ ਹਰਵੰਸ। ਇਹ ਗਿਆਰਾਂ ਭੱਟ ਕਵੀ ਹੋਏ ਨੇ। ਇਹਨਾਂ ਦੀ ਬਾਣੀ ਨੂੰ ਸਵਈਏ ਕਿਹਾ ਜਾਂਦਾ, ਜਿਨ੍ਹਾਂ ਦੀ ਗਿਣਤੀ ਹੈ ਕੁੱਲ ਇੱਕ ਸੌ ਤੇਈ। ਤੇ ਇਹ ਗੁਰੂ ਸਾਹਿਬਾਨਾਂ ਦੇ ਨਾਲ, ਜਿਵੇਂ ਪਹਿਲੇ ਗੁਰੂ ਬਾਰੇ ਜਿਹੜੇ ਇਹਨਾਂ ਨੇ ਸਵਈਏ ਲਿਖੇ ਨੇ, ਤਾਂ ਉਹ ਉਸੇ ਨਾਮ ਹੇਠ ਦਰਜ ਹੈ ਗੁਰਬਾਣੀ ਦੇ ਵਿੱਚ ਕਿ ਸਵਈਏ ਮਹੱਲੇ ਪਹਿਲੇ ਕੇ। ਜੇ ਦੂਸਰੇ ਗੁਰੂ ਬਾਰੇ ਹੈ ਤਾਂ ਸਵਈਏ ਮਹੱਲੇ ਦੂਸਰੇ ਦੇ, ਫਿਰ ਤੀਸਰੇ ਬਾਰੇ ਤਾਂ ਸਵਈਏ ਮਹੱਲੇ ਤੀਸਰੇ ਕੇ। ਮਤਲਬ ਕਿ ਇਸ ਤਰ੍ਹਾਂ ਜਿਹੜੀ ਇਹਨਾਂ ਦੀ ਬਾਣੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ ਗਈ ਹੈ। ਦੋਸਤੋ, ਮੈਂ ਵੀਡੀਓ ਤੋਂ ਪਹਿਲਾਂ ਵੀ ਇਸੇ ਨਾਲ ਰਿਲੇਟਡ ਪਾਈ ਸੀ, ਪਰ ਉਹਦੇ ਵਿੱਚ ਇਹ ਸੀ ਕਿ ਸਟਾਰਟਿੰਗ ਦੇ ਵਿੱਚ ਇੱਕ ਛੋਟੀ ਜਿਹੀ ਮਿਸਟੇਕ ਹੋ ਗਈ ਸੀ, ਤਾਂ ਕਰਕੇ ਮੈਂ ਦੁਬਾਰਾ ਅਪਲੋਡ ਕੀਤੀ ਹੈ। ਵੀਡੀਓ ਪਸੰਦ ਆਈ ਤਾਂ ਅੱਗੇ ਜ਼ਰੂਰ ਸ਼ੇਅਰ ਕਰ ਦਿਓ। ਧੰਨਵਾਦ।